ਸਤਿ ਸ਼੍ਰੀ ਅਕਾਲ ਦੋਸਤੋ, ਨਵੀਂ ਕਹਾਣੀ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ। ਨਵੇਂ ਹਫਤੇ ਦੀ ਪਹਿਲੀ ਕਹਾਣੀ। ਕਹਾਣੀ ਆ ਜੀ ਇੱਕ ਚਿੜੀ ਦੀ, ਤੇ ਇਹ ਵੀ ਇੱਕ ਕਾਲਪਨਿਕ ਕਹਾਣੀ ਆ, ਛੋਟੀ ਜੀ ਕਹਾਣੀ ਆ, ਸਿੱਖਿਆ ਬਹੁਤ ਵੱਡੀ ਆ। ਇੱਕ ਚਿੜੀ ਹੁੰਦੀ ਆ ਜੀ, ਉਹ ਇੱਕ ਵਾਰ ਨਦੀ ਦੇ ਕਿਨਾਰੇ ਤੇ ਬੈਠੀ ਹੁੰਦੀ ਆ, ਛੋਟੇ ਛੋਟੇ ਉਹਨੇ ਬੱਚਿਆਂ ਨੂੰ ਜਨਮ ਦਿੱਤਾ ਸੀ। ਉਹ ਦੇਖਦੀ ਆ ਵੀ ਮੌਸਮ ਦਾ ਮਿਜਾਜ ਦੇਖ ਕੇ ਉਹਨੂੰ ਇਹ ਅੰਦਾਜ਼ਾ ਲੱਗ ਜਾਂਦਾ ਵੀ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਬਹੁਤ ਤੇਜ਼ ਮੀਂਹ ਆਉਣ ਵਾਲਾ ਵਾ ਤੇ ਜਿਹੜੀ ਉਹ ਨਦੀ ਆ ਬਹੁਤ ਜ਼ਿਆਦਾ ਭਰਨ ਵਾਲੀ ਆ, ਵੀ ਉਹਦਾ ਹੁਣ ਥੱਲੇ ਰਹਿਣਾ ਸੇਫ ਨਹੀਂ ਹੈਗਾ, ਸੁਰੱਖਿਅਤ ਨਹੀਂ ਆ। ਉਹਨੂੰ ਹੁਣ ਉਚਾਈ ਦੇ ਉੱਤੇ ਆਪਣੇ ਬੱਚਿਆਂ ਨੂੰ ਘਰ ਬਣਾ ਕੇ, ਉੱਤੇ ਆਲ੍ਹਣਾ ਬਣਾ ਕੇ ਰੱਖਣਾ ਪੈਣਾ ਵਾ। ਚਲੋ ਜੀ, ਉਹ ਨਦੀ ਦੇ ਕਿਨਾਰੇ ਦੇ ਉੱਤੇ ਹੀ ਦੋ ਦਰਖਤ ਸੀਗੇ। ਇੱਕ ਦਰਖਤ ਵੱਡਾ ਸੀ, ਇੱਕ ਦਰਖਤ ਥੋੜ੍ਹਾ ਜਿਹਾ ਉਹ ਤੋਂ ਛੋਟਾ ਸੀ। ਚਿੜੀ ਹੁਣ ਵੱਡੇ ਦਰਖਤ ਦੇ ਕੋਲ ਜਾਂਦੀ ਆ, ਪਹਿਲਾਂ ਉਹਨੂੰ ਦੱਸਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮੀਂਹ, ਹਨੇਰੀ, ਝੱਖੜ ਆਉਣ ਵਾਲਾ ਵਾ, ਵੀ ਮੇਰੇ ਬੱਚਿਆਂ ਨੂੰ ਬਚਾਉਣ ਵਾਸਤੇ ਤੂੰ ਮੈਨੂੰ ਇਜਾਜ਼ਤ ਦੇ ਕਿ ਮੈਂ ਤੇਰੀ ਟਾਹਣੀ ਦੇ ਉੱਤੇ ਆਲ੍ਹਣਾ ਬਣਾ ਸਕਾਂ। ਉਹ ਜਿਹੜਾ ਵੱਡਾ ਰੁੱਖ ਹੁੰਦਾ, ਉਹਨੂੰ ਇਹ ਇਜਾਜ਼ਤ ਨਹੀਂ ਦਿੰਦਾ, ਕਹਿੰਦਾ ਵੀ ਤੂੰ ਨਹੀਂ ਬਣਾ ਸਕਦੀ ਇੱਥੇ ਆਲ੍ਹਣਾ, ਅਗਲੇ ਦਰਖਤ ਨੂੰ ਪੁੱਛ ਜਾ ਕੇ। ਉਹ ਅਗਲੇ ਦਰਖਤ ਦੇ ਕੋਲ ਜਾਂਦੀ ਆ ਜਿਹੜਾ ਥੋੜ੍ਹਾ ਜਿਹਾ ਛੋਟਾ ਸੀ। ਉਹ ਸਾਰੀ ਗੱਲ ਸੁਣਦਾ ਵਾ ਚਿੜੀ ਦੀ ਤੇ ਉਹਨੂੰ ਇਜਾਜ਼ਤ ਦੇ ਦਿੰਦਾ ਵੀ ਤੂੰ ਆਲ੍ਹਣਾ ਬਣਾ ਕੇ ਆਪਣੇ ਬੱਚਿਆਂ ਨੂੰ ਇੱਥੇ ਸੁਰੱਖਿਅਤ ਰੱਖ ਸਕਦੀ ਆ। ਚਿੜੀ ਖੁਸ਼ ਹੁੰਦੀ ਆ, ਆਲ੍ਹਣਾ ਬਣਾ ਲੈਂਦੀ ਆ ਤੇ ਆਪਣੇ ਬੱਚਿਆਂ ਨੂੰ ਉੱਥੇ ਰੱਖ ਲੈਂਦੀ ਆ ਤੇ ਆਪ ਵੀ ਉੱਥੇ ਹੀ ਰਹਿਣ ਲੱਗ ਜਾਂਦੀ ਆ। ਅਗਲੇ ਦਿਨ ਚਿੜੀ ਦੀ ਜਿਹੜੀ ਭਵਿੱਖਬਾਣੀ ਕੀਤੀ ਹੋਈ ਸੀ, ਇੱਕ ਅੰਦਾਜ਼ਾ ਜਿਹੜਾ ਉਹਨੇ ਲਾਇਆ ਸੀ, ਉਹ ਸਹੀ ਸਾਬਤ ਹੋ ਜਾਂਦਾ। ਬਹੁਤ ਜ਼ਿਆਦਾ ਮੀਂਹ ਇੱਕਦਮ ਆ ਜਾਂਦਾ ਤੇ ਜਿਹੜੀ ਨਦੀ ਆ ਉਹ ਭਰਨ ਲੱਗ ਜਾਂਦੀ ਆ ਤੇ ਸਾਰੇ ਜਿਹੜੇ ਦਰਖਤ ਆ ਉਹ ਟੁੱਟ ਕੇ ਉਹ ਵੀ ਗਿਰਨ ਲੱਗ ਜਾਂਦੇ ਆ। ਤੇ ਜਿਹੜਾ ਨਾਲ ਦਾ ਰੁੱਖ ਸੀਗਾ, ਜਿਹਨੂੰ ਚਿੜੀ ਨੇ ਜਵਾਬ ਦੇਤਾ ਸੀ ਆਲ੍ਹਣਾ ਬਣਾਉਣ ਤੋਂ, ਇੰਨੀ ਜ਼ਿਆਦਾ ਹਨੇਰੀ, ਇੰਨਾ ਜ਼ਿਆਦਾ ਪਾਣੀ ਦਾ ਵਹਾਅ ਆਉਂਦਾ, ਉਹ ਸਹਾਰ ਨਹੀਂ ਸਕਦਾ, ਉਹ ਵੀ ਟੁੱਟ ਕੇ ਗਿਰ ਜਾਂਦਾ, ਨਦੀ ਦੇ ਵਿੱਚ ਵਹਿਣ ਲੱਗ ਜਾਂਦਾ। ਪਰ ਜਿਹੜੇ ਦਰਖਤ ਤੇ ਚਿੜੀ ਦਾ ਆਲ੍ਹਣਾ ਸੀ, ਉਹ ਟਸ ਤੋਂ ਮਸ ਨਹੀਂ ਹੁੰਦਾ, ਉਹਨੂੰ ਕੁਝ ਵੀ ਨਹੀਂ ਹੁੰਦਾ, ਕਿਉਂਕਿ ਉਹ ਰੁੱਖ ਬੜਾ ਮਜ਼ਬੂਤ ਸੀਗਾ ਤੇ ਨਵਾਂ ਸੀ। ਜਦੋਂ ਉਹ ਵੱਡੇ ਵਾਲਾ ਰੁੱਖ ਪਾਣੀ 'ਚ ਵਹਿ ਰਿਹਾ ਹੁੰਦਾ, ਚਿੜੀ ਉਹਨੂੰ ਦੇਖ ਕੇ ਹੱਸਦੀ ਆ, ਉਹਨੂੰ ਤਾਨਾ ਮਾਰਦੀ ਆ ਕਿ ਤੇਰਾ ਆਹੀ ਹਸ਼ਰ ਹੋਣਾ ਚਾਹੀਦਾ ਸੀ, ਤੂੰ ਮੇਰੇ ਬੱਚਿਆਂ ਬਾਰੇ ਨਹੀਂ ਸੋਚਿਆ, ਮੈਨੂੰ ਤੂੰ ਜਵਾਬ ਦੇਤਾ ਸੀ, ਘਰ ਨਹੀਂ ਬਣਾਉਣ ਦਿੱਤਾ ਆਪਣੀ ਟਾਹਣੀ ਦੇ ਉੱਤੇ, ਤੇ ਤੇਰਾ ਹਸ਼ਰ ਬਿਲਕੁਲ ਸਹੀ ਹੋਇਆ, ਤੇਰਾ ਤਬਾਹ ਹੋਣਾ ਹੀ ਬਣਦਾ ਸੀ। ਉਹ ਦਰਖਤ ਪਾਣੀ ਦੇ ਵਿੱਚ ਵਹਿੰਦਾ ਵਹਿੰਦਾ ਪਤਾ ਕੀ ਕਹਿੰਦਾ ਚਿੜੀ ਨੂੰ? ਕਹਿੰਦਾ, ਚਿੜੀਏ, ਮੈਨੂੰ ਇਸ ਗੱਲ ਦਾ ਪਤਾ ਸੀਗਾ ਕਿ ਮੇਰੀਆਂ ਜੜ੍ਹਾਂ ਬਹੁਤ ਕਮਜ਼ੋਰ ਹੋ ਚੁੱਕੀਆਂ ਵਾ, ਹਵਾ ਦਾ ਵਹਾਅ ਮੇਰੇ ਤੋਂ ਸਹਿ ਨਹੀਂ ਹੋਣਾ, ਮੈਂ ਬੁੱਢਾ ਹੋ ਚੁੱਕਿਆ ਵਾਂ ਤੇ ਮੈਂ ਕਦੇ ਵੀ ਟੁੱਟ ਕੇ ਗਿਰ ਸਕਦਾ ਵਾਂ। ਇਸ ਲਈ ਮੈਂ ਤੈਨੂੰ ਤੇ ਤੇਰੇ ਬੱਚਿਆਂ ਨੂੰ ਆਪਣੇ ਉੱਤੇ ਆਲ੍ਹਣਾ ਨਹੀਂ ਸੀ ਬਣਾਉਣ ਦਿੱਤਾ। ਚਿੜੀ ਜਦੋਂ ਆਹ ਗੱਲ ਸੁਣਦੀ ਆ ਤਾਂ ਬਹੁਤ ਜ਼ਿਆਦਾ ਸਦਮੇ 'ਚ ਜਾਂਦੀ ਆ, ਪਛਤਾਉਂਦੀ ਆ ਕਿ ਉਹਨੇ ਉਹਨੂੰ ਇੰਨਾ ਮਾੜਾ ਕਿਹਾ ਜਿਹਨੇ ਉਹਦੇ ਲਈ ਤੇ ਉਹਦੇ ਬੱਚਿਆਂ ਲਈ ਭਲਾ ਸੋਚਿਆ।
ਸੋ ਦੋਸਤੋ, ਕਹਾਣੀ ਦੀ ਸਿੱਖਿਆ ਵੀ ਇਹੀ ਆ ਕਿ ਆਪਾਂ ਅਕਸਰ ਜੇ ਕੋਈ ਸਾਨੂੰ ਕਿਸੇ ਕੰਮ ਤੋਂ ਜਵਾਬ ਦੇ ਦਿੰਦਾ ਨਾ, ਆਪਾਂ ਉਹਦੇ ਨਾਲ ਮੂੰਹ ਬਣਾ ਕੇ ਬਹਿ ਜਾਂਦੇ ਆ, ਉਹਨੂੰ ਗਲਤ ਕਹਿਣ ਲੱਗ ਜਾਂਦੇ ਆ। ਪਰ ਹਰ ਵਾਰ ਉਹ ਇਨਸਾਨ ਗਲਤ ਨਹੀਂ ਹੁੰਦਾ ਜੋ ਤੁਹਾਨੂੰ ਜਵਾਬ ਦੇ ਦਿੰਦਾ, ਕਿਸੇ ਕੰਮ ਕਰਨ ਤੋਂ ਇਨਕਾਰ ਕਰ ਦਿੰਦਾ ਤੁਹਾਨੂੰ। ਕਈ ਵਾਰ ਉਹਦੇ ਵਿੱਚ ਵੀ ਤੁਹਾਡਾ ਭਲਾ ਛੁਪਿਆ ਹੁੰਦਾ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਇਹ ਕਹਾਣੀ, ਇਹ ਸਿੱਖਿਆ ਤੁਹਾਨੂੰ ਬਹੁਤ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ ਜੀ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਕਹਾਣੀ ਦੇ ਨਾਲ।